ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦੇ। ਇੱਕ ਤੋਕੜ ਮੱਝ ਲੈ ਕੇ ਆਏ ਆ ਤੁਹਾਡੇ ਵਾਸਤੇ, ਸੇਲ ਵਾਸਤੇ ਆ। ਇਹ ਖਾਲੀ ਹੈਗੀ ਆ, ਪਿੰਡ ਆਮਦਪੁਰ ਖੜੀ ਆ, ਆਪਾਂ ਤੋਂ ਹੀ ਗਈ ਸੀ ਇਹ। ਆਪਾਂ ਦੋ ਸੂਇਆਂ ਦਾ ਰਿਕਾਰਡ ਵੀ ਦੇਖਿਆ ਮੱਝ ਦਾ, ਆਪਾਂ ਗਾਰੰਟੀ ਵੀ ਦੇਵਾਂਗੇ ਜਿਸ ਕਿਸੇ ਵੀਰ ਨੇ ਲੈਣੀ ਹੋਵੇ। ਘੱਟ ਪੈਸਿਆਂ 'ਚ ਵਧੀਆ ਦੁੱਧ ਵਾਲੇ ਬਰੀਡ ਤਿਆਰ ਕਰਨੀ ਹੈ ਇਹ ਮੱਝ ਤਾਂ ਹੀ ਲੈ ਕੇ ਆਏ ਆ ਆਪਾਂ। ਖਾਲੀ ਹੈਗੀ ਇਹ, ਥਣ ਲੇਵੇ ਦੀ ਸਾਫ਼ ਆ ਬਿਲਕੁਲ। ਦੁੱਧ ਵੀ ਇਹਨੇ ਤਾਜੀ ਸੂਈ ਨੇ 16 ਕਿਲੋ ਦੇ ਲਗਭਗ ਬਾਰ-ਬਾਰ ਦਿੱਤਾ, ਘੱਟ ਤੋਂ ਘੱਟ 16 ਕਿਲੋ ਦੁੱਧ ਇਹਨੇ ਦਿੱਤਾ ਹੋਇਆ। ਪਹਿਲਾਂ ਵੀ ਆਪਣੇ ਮਿੱਤਰ ਪਿਆਰੇ ਕੋਲੇ ਸੀਗੀ, ਦੁੱਧ ਉਹਨੇ ਥੋੜ੍ਹੀ ਜਿਹੀ ਲੇਟ ਛੱਡੀ ਇਹ, ਸਿਰਫ ਡੇਢ ਕੁ ਮਹੀਨਾ ਪਹਿਲਾਂ ਦੁੱਧੋਂ ਛੱਡੀ ਸੀਗੀ ਇਹ, 50 ਕੁ ਦਿਨ ਪਹਿਲਾਂ। ਫਿਰ ਇਹਨੇ ਦੁੱਧ ਘੱਟ ਟਾਈਮ ਛੱਡਣ ਕਰਕੇ ਇਹਨੇ ਦੁੱਧ ਫਿਰ ਆਹ ਜਿਹੜਾ ਹੁਣ ਸੂਆ ਕੇ ਇੱਥੇ ਇਹ 13 ਕਿਲੋ ਦੁੱਧ ਤੇ ਰਹਿ ਗਈ ਸੀਗੀ। ਹੁਣ ਦੁੱਧ ਇਹਦੇ ਥੱਲੇ 8 ਕਿਲੋ ਦੁੱਧ ਹੈਗਾ। ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ, ਚਾਹੇ ਇੱਕ ਦਿਨ 'ਚ ਤਿੰਨ ਵਾਰੀ ਵੀ ਚੋ ਲਓ, ਏਡੀ ਠੰਡੀ ਮੱਝ ਆ, ਕਦੋਂ ਮਰਜ਼ੀ ਥੱਲੇ ਬਹਿ ਜਾਓ। ਇਹਦਾ 70,000 ਰੁਪਈਆ ਰੇਟ ਆ, ਦੇਣ ਲੈਣ ਵਾਲਾ ਰੇਟ ਇਹਦਾ 65,000 ਰੁਪਈਆ ਮੰਗ ਰਹੇ ਤੇ ਕੱਟਾ ਇਹ 8-10 ਹਜ਼ਾਰ ਦਾ ਕੱਟਾ ਵੀ ਹੈਗਾ ਨਾਲ ਇਹਦੇ। ਗਰਮੀ ਹੋਣ ਕਰਕੇ 7-8 ਮਹੀਨੇ ਹੋ ਗਏ ਸੂਈ ਇਹਨਾਂ ਨੂੰ, ਹੀਟ ਚ ਆਈ ਨਹੀਂ ਸੀਗੀ ਇਹ, ਹੀਟ 'ਚ ਇੱਕ ਵਾਰੀ ਵੀ ਨਹੀਂ ਆਈ। ਬਿਲਕੁਲ ਜੈਡ ਬਲੈਕ ਆ, ਖੁੱਲੇ ਦੁੱਧ ਵਾਲੀ ਆ, ਠੰਡੀ ਆ, ਬਿਲਕੁਲ ਨਜਾਇਜ਼ ਠੰਡੀ, ਚਾਹੇ ਤੁਸੀਂ ਤਿੰਨ ਟਾਈਮ ਚਵਾਈ ਕਰ ਲਓ। ਹੁਣ ਵੀ ਇਹ ਨਹੀਂ ਹੈਗਾ ਵੀ ਮੱਝ ਖਾਲੀ ਆ, ਇੰਨੀ ਗਾਰੰਟੀ ਮੈਂ ਆਪਣੇ ਕੋਲੋਂ ਵੀ ਦੇ ਦੂੰਗਾ। ਮੱਝ ਦੁੱਧ ਰਲ ਕੇ ਵੀ ਸੂਣਿਆਂ ਤੱਕ ਦੁੱਧ ਦੇਊਗੀ, ਆਪਦੇ ਹੱਥੀਂ ਛੱਡਣੀ ਪਊ, ਇਹ ਵੀ ਆਪਣੀ ਗਾਰੰਟੀ ਆ ਮੱਝ ਦੀ। ਚਲੋ ਪਿਛਲੀ ਵਾਰ ਐਤਕੀ ਦੁੱਧ ਤਾਂ ਘੱਟ ਤੇ ਰਹਿ ਗਈ, ਥੋੜੀ ਛੱਡੀ ਲੇਟ ਆ। ਇਹ ਵੀ ਬਾਈ ਕੋਲੇ 19 ਕਿਲੋ ਦੁੱਧ ਇਹਨੇ ਨਾਰਮਲ ਦਿੱਤਾ ਹੋਇਆ, 20 ਤੋਂ ਵੀ ਬਾਹਰ ਕਿਲੋ ਦੁੱਧ ਇਹ ਵੀ ਨੇ ਬਾਈ ਨੇ ਰੱਖੀ ਹੋਈ ਆ ਮੱਝ, ਉਹ ਕੱਲੀ ਸੇਲ ਵਾਸਤੇ ਆ। ਇਹ ਵੀ ਜਗ੍ਹਾ ਦੋ ਪਸ਼ੂਆਂ ਦੀ ਹੋਈ ਆ, ਨਹੀਂ ਤਾਂ ਜੇ ਖੜੀ ਵੀ ਰਹਿੰਦੀ ਉਹ ਬਾਈ ਕਹਿੰਦਾ ਇੱਕ ਤਾਜੀ ਮੱਝ ਪਾ ਲਾਂਗੇ ਵੱਧ ਦੁੱਧ ਵਾਲੀ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ। ਆਮਦਪੁਰ ਪਿੰਡ ਆ, ਬਿਲਕੁਲ ਠੰਡੀ ਮੱਝ ਆ, ਤੁਸੀਂ ਐਂ ਵੀ ਦੇਖ ਲਓ ਵੀ ਥਾਪੀ ਮਾਰ ਕੇ ਥੱਲੇ ਬਹਿ ਗਏ। ਨਾਲੇ ਹਜੇ ਟਾਈਮ ਵੀ 11 ਵਜੇ ਦਾ ਟਾਈਮ ਆ, ਇਹ ਨਹੀਂ ਹੈਗਾ ਵੀ ਮੱਝ ਨੇ ਲੱਤ ਮਾਰਤੀ। ਇਹ ਹੈਗੀ ਹੈ ਇਹਦੀ ਮੱਝ ਦੀ ਤਾਜੀ ਸੂਈ ਦੀ, ਜਿਹੜਾ ਆਹ ਹੁਣ ਵਾਲਾ ਸੂਆ ਇਦੋਂ ਵੀ ਪਿਛਲਾ ਸੂਆ ਸੀਗਾ ਜਿਹੜਾ, ਉਸ ਟਾਈਮ ਦੀ ਮੱਝ ਹੈਗੀ, ਸੂਏ ਦੀ ਫੋਟੋ ਵੀ।